6 ਜੂਨ ਨੂੰ ਆਪਰੇਸ਼ਨ ਬਲੂ ਸਟਾਰ ਦੀ ਬਰਸੀ ਦੇ ਸਬੰਧ 'ਚ ਮਨਾਏ ਜਾ ਰਹੇ ਸ਼ਹੀਦੀ ਸਮਾਗਮਾਂ ਨੂੰ ਮੁੱਖ ਰੱਖਦਿਆਂ ਗੁਰੂ ਨਗਰੀ ਅੰਮ੍ਰਿਤਸਰ ਨੂੰ ਪੁਲਿਸ ਛਾਉਣੀ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਪੁਲਿਸ ਤੋਂ ਇਲਾਵਾ ਨੀਮ ਫੌਜੀ ਦਸਤੇ ਅਤੇ ਰੈਪਿਡ ਐਕਸ਼ਨ ਫੋਰਸ ਨੂੰ ਵੀ ਤਾਇਨਾਤ ਕੀਤਾ ਗਿਆ ਹੈ। ਅੱਜ ਪੁਲਿਸ ਅਤੇ ਆਰਏਐਫ ਦੇ ਅਧਿਕਾਰੀਆਂ ਤੇ ਜਵਾਨਾਂ ਨੇ ਸ਼ਹਿਰ ਦੇ ਕਈ ਹਿੱਸਿਆਂ ਵਿੱਚ ਫਲੈਗ ਮਾਰਚ ਕੀਤਾ। 6 ਜੂਨ ਤੱਕ ਇਸੇ ਤਰ੍ਹਾਂ ਫਲੈਗ ਮਾਰਚ ਕੀਤੇ ਜਾਣਗੇ ਅਤੇ ਸਮੇਂ-ਸਮੇਂ ਤੇ ਸਪੈਸ਼ਲ ਨਾਕੇਬੰਦੀ ਕਰਕੇ ਤਲਾਸ਼ੀ ਅਭਿਆਨ ਵੀ ਚਲਾਏ ਜਾਣਗੇ। ਜੇਕਰ 6 ਜੂਨ ਨੂੰ ਕੋਈ ਵੀ ਵਿਅਕਤੀ ਕਾਨੂੰਨ ਦੀ ਉਲੰਘਣਾ ਕਰਦਾ ਪਾਇਆ ਜਾਂਦਾ ਹੈ, ਤਾਂ ਉਸ ਨਾਲ ਸਖਤੀ ਨਾਲ ਪੇਸ਼ ਆਇਆ ਜਾਵੇਗਾ।
ਲੋਕਾਂ ਨੂੰ ਵਿਸ਼ਵਾਸ ਦੇਣ ਲਈ ਕਿ ਸਾਡੇ ਕੋਲ ਉਹਨਾਂ ਦੀ ਹਿਫਾਜ਼ਤ ਵਾਸਤੇ ਤੇ ਅਮਨ ਸ਼ਾਂਤੀ ਵਾਸਤੇ ਸੁਫੀਸ਼ੀਐਂਟ ਫੋਰਸ ਬਾਹਰੋਂ ਆ ਗਈ ਹੈ। ਇਸ ਕਰਕੇ ਜਿਹੜਾ ਕਮਿਸ਼ਨਰ ਸਾਹਿਬ ਦੇ ਹੁਕਮ ਮੁਤਾਬਕ ਅੱਜ ਜਿਹੜੇ ਫਲੈਗ ਮਾਰਚ ਕੱਢਿਆ ਜਾ ਰਿਹਾ, ਸਾਡੇ ਨਾਲ ARP ਦਾ ਤਕਰੀਬਨ 200 ਬੰਦਾ, 100 ਬੰਦਾ ਸਾਡਾ ਇਹ ਹੈਗੀ ਆ RPF ਦਾ ਫੋਰਸ ਜਿਹੜੀ ਹੈ, ਬਾਕੀ ਸਾਡੇ 3 ACPs ਤੇ ਨਾਲ ਉਹਨਾਂ ਦੇ ਸਾਡੇ 7-8 SHO ਜਿਹੜੇ ਨੇ ਤੇ ਸੁਫੀਸ਼ੀਐਂਟ ਫੋਰਸ ਜਿਹੜੀ ਹੈ ਜ਼ੋਨ 1 ਦੇ ਵਿੱਚ, ਜਿਹਦੇ ਕਿ ਏਰੀਆ ਕੋਤਵਾਲੀ ਦਾ, ਲਾਹੌਰੀ ਗੇਟ, ਇਸਲਾਮਾਬਾਦ, ਸੁਲਤਾਨਵਿੰਡ, ਗੇਟ ਕੀਮਾ, ਬੀ ਡਿਵੀਜ਼ਨ, ਵੇਰਕਾ, ਵੱਲਾ, ਮਕਬੂਲਪੁਰਾ, ਸਾਰਾ ਏਰੀਆ ਜਿਹੜਾ ਇਹ ਜ਼ੋਨ 1 ਦੇ ਜਿਹੜੇ ਚ ਅਸੀਂ ਕੱਢ ਰਹੇ ਹਾਂ, ਫਲੈਗ ਮਾਰਚ ਕੱਢਿਆ ਜਾ ਰਿਹਾ।